ਇਹ ਆਖਰੀ ਵਾਰਤਾਲਾਪ ਹੈ ਸੰਤਾਂ ਦੀ ਜਿਹੜੀ ਬਾਹਰ ਆਈ ਆ ਜੀ। ਬਿਜਲੀ, ਪਾਣੀ ਸਾਰਾ ਕੁਝ ਬੰਦ ਹੈ, ਰਾਸ਼ਨ ਬੰਦ ਹੈ, ਸਾਰਾ ਕੁਝ ਬੰਦ ਹੈ, ਪਰ ਜਿਹੜੀ ਇੰਟਰਨਲ ਟੈਲੀਫੋਨ ਆ ਨਾ ਜੀ, ਉਹ ਚੱਲਦਾ ਆ। ਮੇਰੇ ਪਿਤਾ ਜੀ ਭਾਈ ਮਨਜੀਤ ਸਿੰਘ ਜੀ ਸ੍ਰੀ ਅਕਾਲ ਤਖਤ ਸਾਹਿਬ ਤੇ ਸਿੱਧਾ ਟੈਲੀਫੋਨ ਲਾਇਆ। ਅੱਛਾ, ਤੁਸੀਂ ਵੇਖੋ, ਕਲਾ ਐਸੀ ਆ ਕਿ ਅੱਗਿਓਂ ਸੰਤਾਂ ਨੇ ਚੁੱਕਿਆ ਫੋਨ। ਜਿਹਨੇ ਹਾਲ ਚਾਲ ਪੁੱਛਿਆ, ਸਾਰਾ ਪੁੱਛਿਆ। ਕਹਿੰਦੇ ਕਿ ਅੱਜ ਤੋਂ ਛੇ ਕੁ ਮਹੀਨੇ, ਸਾਲ ਪਹਿਲਾਂ ਤੁਸੀਂ ਸਾਨੂੰ ਲੰਗਰ ਹਾਲ ਦੇ ਉੱਤੇ ਬਹਿ ਕੇ ਤੇ ਗੱਲ ਸੁਣਾਉਂਦੇ ਹੁੰਦੇ ਹੋ ਕਿ ਇੱਕ ਲੱਖ ਕਾਇਰਾਂ ਦਾ ਘੇਰਾ ਜਿਹੜਾ ਹਰਮੰਦਰ ਸਾਹਿਬ ਨੂੰ ਪੈਣਾ, ਇੱਕ ਲੱਖ ਕਾਇਰਾਂ ਦਾ ਘੇਰਾ ਪੈਣਾ। ਮਹਾਂਪੁਰਖੋ, ਤੁਹਾਡੇ ਬਚਨ ਪੂਰੇ ਹੋ ਗਏ, ਇੱਕ ਲੱਖ ਬੰਦੇ ਦਾ ਘੇਰਾ ਪੈ ਗਿਆ। ਹੁਣ ਤੁਸੀਂ ਮੇਰੇ ਨਾਲ ਫੋਨ ਤੇ ਗੱਲ ਕਰਦੇ ਹੋ, ਜੇ ਮੇਰੇ ਆਵਾਜ਼ 'ਚ ਡਰ ਹੋਏ ਤਾਂ ਤੁਹਾਨੂੰ ਪਤਾ ਲੱਗ ਜੇ, ਜੇ ਮੁਸਕਰਾਹਟ ਹੋਏ ਤਾਂ ਪਤਾ ਲੱਗ ਜੇ। ਤੇ ਸੰਤਾਂ ਦੀ ਆਵਾਜ਼ ਦੇ ਵਿੱਚ ਬਿਲਕੁਲ ਵੀ ਡਗਮਗਾਹਟ ਨਹੀਂ, ਕੋਈ ਘਬਰਾਹਟ ਨਹੀਂ। ਮਹਾਂਪੁਰਖ ਚੜ੍ਹਦੀ ਕਲਾ ਦੇ ਨਾਲ ਕਹਿੰਦੇ, ਮਨਜੀਤ ਸਿਆਂ, ਜਾਮ ਗੁਰੂ ਹੋਏ ਵੱਲ ਧਨੈ ਕਿਆ ਗਾਰਬ ਦੀਜੈ, ਜਾਮ ਗੁਰੂ ਹੋਏ ਵੱਲ ਲੱਖ ਬਾਹੀ ਕਿਆ ਕੀਜੈ। ਉਸ ਵੇਲੇ ਹਾਲਾਤ 'ਚ ਕਹਿ ਸਕਦਾ ਕੋਈ ਆਮ ਸਧਾਰਨ ਬੰਦਾ ਹੋਏ ਨਾ, ਤੁਹਾਡੇ ਮੇਰੇ ਵਰਗਾ, ਲੱਤਾਂ ਕੰਬਣ ਡਈਆਂ ਹੋਣ ਉਸ ਵੇਲੇ। ਤੇ ਮਹਾਂਪੁਰਖ ਕਹਿੰਦੇ, ਜਿਹਦੇ ਵੱਲ ਅਕਾਲ ਪੁਰਖ ਹੈ, ਜਿਹਦੇ ਵੱਲ ਗੁਰੂ ਗ੍ਰੰਥ ਸਾਹਿਬ ਸਤਿਗੁਰ ਸੱਚੇ ਪਾਤਸ਼ਾਹ ਨੇ, ਕੀ ਵਿਗਾੜ ਲੈਣਗੇ ਇਹ? ਸ਼ਹੀਦ ਹੋ ਸਕਦੇ ਆ, ਪਰ ਪਿੱਠ ਨਹੀਂ ਜੇ ਲੱਗਣ ਦਿੰਦੇ।
ਵਾਹਿਗੁਰੂ।